ਯਾਰੋ, ਘਰਾਂ ਦੇ ਘਰ ਤਬਾਹ ਹੋ ਜਾਂਦੇ ਆ ਜਦੋਂ ਆਪਣੇ ਦੂਰ ਚਲੇ ਜਾਂਦੇ ਆ। ਆਹ ਵੀਡੀਓ ਨਾ ਇੱਕ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਵੀਡੀਓ ਨੂੰ ਸਕਿਪ ਨਾ ਕਰਿਓ, ਐਂਡ ਤੱਕ ਜਰੂਰ ਦੇਖਿਓ। ਸੱਚੀ ਤੁਹਾਡੀਆਂ ਅੱਖਾਂ 'ਚ ਹੰਝੂ ਆ ਜਾਣਗੇ। ਯਾਰੋ, ਕਹਿੰਦੇ ਨੇ ਪੈਸਾ ਜਿੰਨਾ ਮਰਜ਼ੀ ਆ ਜਾਵੇ, ਰੌਣਕਾਂ ਤਾਂ ਆਪਣਿਆਂ ਨਾਲ ਹੀ ਹੁੰਦੀਆਂ ਨੇ। ਅੱਜ ਦਾ ਟਾਈਮ ਇਵੇਂ ਦਾ ਆ ਗਿਆ ਹੈ ਕਿ ਅੱਜ ਆਪਾਂ ਆਪਣਿਆਂ ਨਾਲ ਖੁਸ਼ ਹਾਂ ਤੇ ਕੱਲ ਨੂੰ ਪਤਾ ਨਹੀਂ ਆਪਣਿਆਂ ਨੇ ਰਹਿਣਾ ਜਾਂ ਨਹੀਂ ਰਹਿਣਾ, ਅਸੀਂ ਹੀ ਇਸ ਜਹਾਨ ਤੋਂ ਤੁਰ ਪੈਣਾ। ਯਾਰੋ, ਆਹ ਛੋਟਾ ਜਿਹਾ ਵੀਡੀਓ ਕਲਿੱਪ ਜੋ ਬੇਬੇ ਦਾ ਵਾਇਰਲ ਹੋ ਰਿਹਾ ਹੈ, ਇਸ ਵੀਡੀਓ ਕਲਿੱਪ 'ਚ ਤੁਸੀਂ ਦੇਖਿਆ ਹੋਵੇਗਾ ਕਿ ਨਾਲ ਉਸਦੇ ਕੱਟੀ ਵੀ ਆ। ਤੁਹਾਨੂੰ ਦੱਸ ਦਈਏ ਕਿ ਇਸ ਮਾਤਾ ਦਾ ਪੁੱਤ ਬਾਈ ਸਾਲ ਦੀ ਉਮਰ 'ਚ ਹੀ ਇਹਨਾਂ ਤੋਂ ਦੂਰ ਹੋ ਗਿਆ। ਮਾਤਾ ਪੁੱਤ ਦੇ ਬਿਨਾਂ ਇਕੱਲੀ ਰਹਿ ਗਈ। ਇਕੱਲਾ ਇਕੱਲਾ ਮਾਤਾ ਦਾ ਪੁੱਤ ਸੀ। ਮਾਤਾ ਤੋਂ ਇਹ ਦੁੱਖ ਝੱਲਿਆ ਨਹੀਂ ਜਾ ਰਿਹਾ। ਇਕੱਲੀ ਬੈਠ-ਬੈਠ ਮਾਤਾ ਪੁੱਤ ਨੂੰ ਚੇਤੇ ਕਰਦੀ ਏ। ਹਰ ਟਾਈਮ ਪੁੱਤ ਬਾਰੇ ਹੀ ਸੋਚਦੀ ਰਹਿੰਦੀ ਏ, ਕਿਉਂਕਿ ਜਵਾਨ ਕੀਤਾ ਪੁੱਤ, ਜਿਸ ਨੂੰ ਹੱਥੀਂ ਦੁੱਧ ਪਿਲਾ ਪਿਲਾ ਐਡਾ ਵੱਡਾ ਕੀਤਾ ਹੋਵੇ, ਜਦੋਂ ਉਹੀ ਦੂਰ ਹੋ ਜਾਵੇ ਭਰੀ ਜਵਾਨੀ 'ਚ, ਤਾਂ ਫਿਰ ਤਾਂ ਯਾਰੋ ਦਿਲ ਟੁੱਟਦਾ ਹੀ ਆ। ਫਿਰ ਆਪਣਾ ਦਿਲ ਜੀਣ ਨੂੰ ਵੀ ਨਹੀਂ ਕਰਦਾ। ਉਦੋਂ ਕਿਸੇ ਰਿਸ਼ਤੇਦਾਰ, ਆਂਢ ਗੁਆਂਢ ਦੇ ਸਹਾਰੇ ਪਸੰਦ ਨਹੀਂ ਆਉਂਦੇ, ਕਿਉਂਕਿ ਸਾਰੇ ਝੂਠੇ ਦਿਲਾਸੇ ਹੀ ਦਿੰਦੇ ਆ, ਕੋਈ ਆਪਣਾ ਨਹੀਂ ਲੱਗਦਾ। ਪਰ ਇਸ ਬੇਬੇ ਦਾ ਸਾਥ ਦੇ ਰਹੀ ਏ ਆ ਕੱਟੀ। ਇਹ ਬੇਬੇ ਦੇ ਨਾਲ ਇਸ ਦੇ ਪੁੱਤਾਂ ਵਾਂਗਾ ਰਹਿ ਰਹੀ ਏ। ਬੇਬੇ ਵੀ ਇਸ ਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦੀ ਏ, ਇਸ ਨੂੰ ਜੱਫੀ ਪਾ ਕੇ ਇਸ ਨਾਲ ਆਪਣੇ ਦਿਲ ਦੀਆਂ ਗੱਲਾਂ ਕਰਦੀ ਏ। ਤੇ ਬੇਬੇ ਜਿੱਧਰ ਜਿੱਧਰ ਜਾਂਦੀ ਏ, ਕੱਟੀ ਪਿੱਛੇ ਪਿੱਛੇ ਨਾਲ ਹੀ ਜਾਂਦੀ ਏ। ਤੁਸੀਂ ਦੇਖ ਸਕਦੇ ਹੋ ਵੀਡੀਓ 'ਚ ਕਿ ਇਸ ਕੱਟੀ ਨੂੰ ਖੁੱਲੇ ਰੱਖਿਆ ਹੋਇਆ ਏ, ਪਰ ਇਹ ਕੱਟੀ ਬੇਬੇ ਤੋਂ ਦੂਰ ਨਹੀਂ ਜਾਂਦੀ, ਨਾਲ ਨਾਲ ਹੀ ਰਹਿੰਦੀ ਏ, ਬੇਬੇ ਦਾ ਪੂਰਾ ਦੁੱਖ ਵੰਡਾਉਂਦੀ ਏ। ਜਿਵੇਂ ਬੇਬੇ ਨੂੰ ਇਸ ਕੱਟੀ 'ਚ ਆਪਣਾ ਪੁੱਤ ਲੱਭਦਾ ਹੋਵੇ, ਉਸ ਨਾਲ ਗੱਲਾਂ ਕਰਦੀ ਏ ਦਿਲ ਦੀਆਂ। ਸੋ ਯਾਰੋ, ਆਪਾਂ ਅਰਦਾਸ ਕਰਦੇ ਹਾਂ ਕਿ ਇਹ ਬੇਬੇ ਦੀ ਜ਼ਿੰਦਗੀ 'ਚ ਰੱਬ ਖੁਸ਼ੀਆਂ ਦੇਵੇ, ਬੇਬੇ ਹਮੇਸ਼ਾ ਹੀ ਖੁਸ਼ ਰਵੇ। ਸੋ ਤੁਸੀਂ ਵੀ ਇਸ ਬੇਬੇ ਦੇ ਲਈ ਕਮੈਂਟਾਂ 'ਚ ਵਾਹਿਗੁਰੂ ਜੀ ਜ਼ਰੂਰ ਲਿਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਹੋਰ ਲੋਕ ਵੀ ਬੇਬੇ ਦੇ ਲਈ ਅਰਦਾਸ ਕਰ ਸਕਣ ਤੇ ਬੇਬੇ ਦੇ ਦੁੱਖ ਨੂੰ ਕਿਸੇ ਤਰ੍ਹਾਂ ਸੁੱਖ 'ਚ ਬਦਲ ਦੇਣ। ਸੋ ਇਹ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।